ਇਦਾਂ ਜੀ, ਇਹ ਹੈਗੀ ਆ ਗਰੀਬ ਆਦਮੀਆਂ ਲਈ ਲਈ ਦਰਵਾਜ਼ਾ ਬਣਾਇਆ ਹੋਇਆ, ਉਹਨਾਂ ਨੇ ਆਪਦੇ ਪੈਸੇ ਲਾ ਕੇ ਬਣਾਇਆ, ਮਿਹਨਤ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ। ਤੇ ਇੱਥੇ ਕੋਈ ਵੀ ਦੁੱਖ ਹੁੰਦਾ ਟਾਈਮ ਹੁੰਦਾ, ਕੋਈ ਵਿਆਹ ਦਾ ਟਾਈਮ ਹੁੰਦਾ, ਉਹਨਾਂ ਦੇ ਬੈਠਣ ਉੱਠਣ ਲਈ ਇਹੀ ਜਗ੍ਹਾ, ਇਸ ਤੋਂ ਬਿਨਾਂ ਹੋਰ ਕਿਤੇ ਕੋਈ ਜਗ੍ਹਾ ਨਹੀਂ ਹੈ।
ਹੂੰ ਹੂੰ
ਇਸ ਕਰਕੇ ਇੱਥੇ
ਹੂੰ ਇਹ ਸਾਡੇ ਨਗਰ ਦਾ ਇਧਰਲਾ ਪਾਸਾ ਪੈਂਦਾ ਪਾਰਕ ਦੇ ਨਾਲ ਜੀ।
ਸਤਨਾਮ,
ਇੱਥੇ ਐਮਐਲਏ ਸਾਹਿਬ ਆਏ ਸੀਗੇ ਸ਼ੀਨਾ ਜੀ, ਉਹ ਕਹਿੰਦੇ ਵੀ ਇੱਥੇ ਮਹੱਲਾ ਕਲੀਨਿਕ ਬਣਾਉਣਾ ਜੀ। ਜਦ ਕਿ ਇੱਥੇ ਨਗਰ ਦੀ ਸਾਰੀ ਪੰਚਾਇਤ ਬੀਬੀਆਂ ਸਾਰਾ ਪਾਸਾ ਇਕੱਠਾ ਹੋਇਆ ਖੜਾ ਸੀਗਾ ਇੱਥੇ। ਇਹਨਾਂ ਦਾ ਮੈਨੂੰ ਫੋਨ ਆਇਆ ਵੀ ਇੱਥੇ ਸਾਡੇ ਨਾਲ ਧੱਕਾ ਹੋ ਰਿਹਾ। ਇਹਨਾਂ ਨੇ ਤਿੰਨ ਤਿੰਨ ਥਾਣਿਆਂ ਦੀ ਪੁਲਿਸ ਆਈ ਸੀ ਇੱਥੇ, ਡਿਪਟੀ ਸਾਹਿਬ ਆਪ ਆਏ ਸੀ ਮੌਕੇ ਤੇ, ਇੱਥੇ ਸਾਰੇ ਮੁਲਾਜ਼ਮ ਆਏ ਹੋਏ ਸੀ। ਜਦੋਂ ਆ ਕੇ ਉਹਨਾਂ ਨੂੰ ਕਿਹਾ ਵੀ ਸਾਰੇ ਨਗਰ ਨੂੰ ਇਤਰਾਜ਼ ਆ ਭਾਈ, ਤੁਸੀਂ ਇੱਥੇ ਮਹੱਲਾ ਕਲੀਨਿਕ ਨਾ ਬਣਾਓ ਤੇ ਆਪਣੇ ਹੋਰ ਵੀ ਸਰਕਾਰੀ ਜਗ੍ਹਾ ਹੈਗੀ ਆ ਜਿੱਥੇ ਹੈਗੀ ਉੱਥੇ ਬਣਾ ਦਿਓ ਤੁਸੀਂ। ਤੇ ਸਾਡੇ ਬੀਬੀਆਂ ਭੈਣਾਂ ਨੇ ਸਾਰਿਆਂ ਨੇ ਕਿਹਾ, ਇਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਮੈਡਮ ਨੂੰ, ਮੈਡਮ ਵੀ ਸਾਡਾ ਨਗਰ ਖੇੜਾ ਵਾ, ਵੀ ਸਾਡੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ ਵਾ, ਵੀ ਅਸੀਂ ਇੱਥੇ ਜਦੋਂ ਨਗਰ ਕੀਰਤਨ ਲੰਘਦਾ ਸਾਰੀ ਸੰਗਤ ਇੱਥੇ ਬਹਿੰਦੀ ਆ, ਵੀ ਹੋਰ ਵੀ ਕਦੇ ਕੋਈ ਦਿੱਕਤ ਸਮੱਸਿਆ ਹੋਈ ਤਾਂ ਅਸੀਂ ਇੱਥੇ ਕੋਈ ਵਿਆਹ ਸ਼ਾਦੀ ਦਾ ਹਰੇਕ ਪ੍ਰੋਗਰਾਮ ਅਸੀਂ ਕਰਦੇ ਆ, ਵੀ ਜਦੋਂ ਕੋਈ ਪ੍ਰੋਗਰਾਮ ਦਾ ਅਸੀਂ ਮੱਥਾ ਟੇਕ ਕੇ ਇੱਥੋਂ ਜਾਂਦੇ ਆ ਅਸੀਂ। ਉਹ ਕਹਿੰਦੇ ਜੀ ਨਹੀਂ, ਕਹਿੰਦੇ ਅਸੀਂ ਤੀਹ ਬਾਈ ਤੀਹ ਦੀ ਜਗ੍ਹਾ ਲੈਣੀ, ਤੁਹਾਨੂੰ ਕੀ ਇਤਰਾਜ਼ ਆ? ਮੈਂ ਕਿਹਾ ਜੀ ਤੁਸੀਂ ਸਾਰੇ ਨਗਰ ਨੂੰ ਇਤਰਾਜ਼ ਆ, ਤੁਹਾਨੂੰ ਬਣਾਉਣ ਜੀ ਵੀ ਹੋਰ ਕਿਤੇ ਬਣਾ ਦਿਓ, ਪੈਸਾ ਹੀ ਲਾਉਣਾ ਤੁਸੀਂ ਹੋਰ ਜਿੱਥੇ ਮਰਜ਼ੀ ਲਾ ਦਿਓ।
ਉੱਥੇ ਡਿਸਪੈਂਸਰੀ ਹੈਗੀ ਆ ਬਣੀ ਹੋਈ ਆ ਉੱਥੇ
ਡਿਸਪੈਂਸਰੀ ਹੈਗੀ ਸਾਡੇ ਪਿੰਡ ਦੇ ਵਿੱਚ ਵੀ, ਉਹ ਡਿਸਪੈਂਸਰੀ ਦੇ ਨਾਲ ਜਿਹਨਾਂ ਚਾਹੇ ਵੱਡਾ ਹਸਪੀਟਲ ਬਣਾ ਦਿਓ। ਕਹਿੰਦੇ ਸਰਕਾਰ ਦਾ ਪੈਸਾ ਤੁਹਾਤੋਂ ਲਾ ਨਹੀਂ ਹੁੰਦਾ।
ਪੱਚੀ ਬਿਸਤਰੇ।
ਅਸੀਂ ਕਿਹੜਾ ਇਤਰਾਜ਼ ਕਰਦੇ ਹਾਂ, ਖੁੱਲੇ ਜਿੱਥੇ ਮਰਜ਼ੀ ਖੋਲੇ ਸੀ ਜਗ੍ਹਾ ਦੇਣ ਨੂੰ ਤਿਆਰ ਹਾਂ ਸਰਕਾਰੀ, ਇੱਥੇ ਜਿੱਥੇ ਮਰਜ਼ੀ ਬਣਾਉਣ, ਪਰ ਇਹ ਧੱਕਾ ਕਰਦੇ ਨੇ ਸਾਡੇ ਨਗਰ ਦੇ ਨਾਲ। ਅਸੀਂ ਸਾਰਾ ਨਗਰ ਇਕੱਠਾ ਵਾ, ਸਾਡਾ ਪਹਿਲਾਂ ਵੀ ਨਗਰ ਇਕੱਠਾ ਸੀ, ਹੁਣ ਵੀ ਨਗਰ ਇਕੱਠਾ ਵਾ। ਇਹ ਸਾਡੇ ਪਿੰਡ ਦੇ ਦੋ ਚਾਰ ਹੈਗੇ ਆ ਜੀ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਆਪਾਂ ਨਗਰ ਦੇ ਨਾਲ ਖੜਨਾ, ਨਾ ਕਿ ਕਿਸੇ ਪਾਰਟੀ ਨਾਲ। ਨਗਰ ਪਹਿਲਾਂ ਵਾ, ਪਾਰਟੀ ਬਾਅਦ ਚ ਆ। ਆਪਾਂ ਜਿਹੜੀ ਮਰਜ਼ੀ ਪਾਰਟੀ ਤੋਂ ਬਿਲੋਂਗ ਤੇ ਨਗਰ ਪਹਿਲਾਂ। ਦੇਖੋ ਨਗਰ ਨੂੰ ਪਹਿਲਾਂ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਣੇ ਨਗਰ ਦੇ ਵਿੱਚ ਕੀ ਦਿੱਕਤ ਆ, ਕੀ ਸਮੱਸਿਆ। ਨਗਰ ਦੀ ਸਹਿਮਤੀ ਲੈ ਕੇ ਫੇਰ ਹੀ ਫੈਸਲੇ ਲਏ ਜਾਂਦੇ ਨੇ। ਸਾਰਾ ਨਗਰ ਇੱਕ ਪਾਸੇ ਖੜਾ, ਦੋ ਚਾਰ ਜਣੇ ਇੱਕ ਪਾਸੇ ਖੜੇ ਨੇ, ਇਹ ਕੋਈ ਗੱਲ ਆ? ਇਹ ਧੱਕਾ ਪੁਲਿਸ ਦੇ ਸਿਰ ਤੇ ਇਹ ਧੱਕਾ ਕਰਦੇ ਨੇ, ਉਹ ਅਸੀਂ ਧੱਕਾ ਹੋਣ ਨਹੀਂ ਦੇਣਾ ਹੈਗਾ। ਸਾਰਾ ਨਗਰ ਨਾਲ ਖੜਾ, ਕਮੇਟੀ ਨਾਲ ਖੜੀ ਆ, ਸਾਰਾ ਨਗਰ ਖੜਾ। ਅਸੀਂ ਸਵੇਰੇ ਮਤਾ ਪਾ ਕੇ ਅਸੀਂ ਸਵੇਰੇ ਮਤਾ ਪਾ ਕੇ ਇਹਦਾ ਪੂਰਾ ਸਖਤ ਤੋਂ ਸਖਤ ਸਾਰੇ ਵਿਰੋਧ ਕਰਾਂਗੇ। ਬਾਕੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ ਆ ਤੇ ਡਾਕਟਰ ਸਾਹਿਬ ਖੜੇ ਨੇ, ਚੀਮਾ ਸਾਹਿਬ ਖੜੇ ਨੇ, ਤੁਹਾਡੇ ਨਾਲ ਕਰਨਗੇ ਸਾਰੀਆਂ ਗੱਲਾਂ ਬਾਤਾਂ।
ਚੀਮਾ ਸਾਹਿਬ, ਕਿੱਦਾਂ ਦੇਖਦੇ ਹੋ?
ਤੁਸੀਂ ਸੁਣ ਲਿਆ ਵੀ ਅੱਜ ਸਾਰੇ ਨਗਰ ਲੋਹਾਰੇ ਦੇ ਜਿੰਨੇ ਲੋਕ ਨੇ ਸਾਰੇ ਖੜੇ ਨੇ। ਲੋਕ ਨਹੀਂ ਚਾਹੁੰਦੇ ਵੀ ਇੱਥੇ ਦਰਵਾਜ਼ੇ ਦੇ ਵਿੱਚ ਮੁਹੱਲਾ ਕਲੀਨਿਕ ਬਣੇ। ਸੋ ਐਮਐਲਏ ਸਾਹਿਬ ਨੂੰ ਵੀ ਸਮਝਣਾ ਚਾਹੀਦਾ ਹੈ ਬਈ ਸਰਕਾਰਾਂ ਲੋਕਾਂ ਦੇ ਨਾਲ ਚੱਲਦੀਆਂ ਨੇ ਤੇ ਪਿੰਡਾਂ ਦਾ ਮਾਹੌਲ ਡਿਫਰੈਂਟ ਹੁੰਦਾ ਹੈ ਆਮ ਸ਼ਹਿਰ ਤੇ ਕਸਬਿਆਂ ਨਾਲੋਂ। ਤੇ ਜੇ ਸਾਰੇ ਇਲਾਕੇ ਦੇ ਲੋਕ ਇਹ ਚਾਹੁੰਦੇ ਨੇ ਬਈ ਇੱਥੇ ਨਾ ਖੜੇ ਹੋਣ, ਇੱਥੇ ਇਹੀ ਇੱਕ ਜਗ੍ਹਾ ਸਾਂਝੀ ਥਾਂ ਜਿੱਥੇ ਬੈਠ ਕੇ ਕੋਈ ਪ੍ਰੋਗਰਾਮ, ਕਿਸੇ ਦਾ ਕੋਈ ਬਾਹਰੋਂ ਕੋਈ ਆਏ ਹੋਣ, ਕੋਈ ਵਿਆਹ ਸ਼ਾਦੀ, ਕੋਈ ਕਿਸੇ ਦੀ ਮਰ ਦੁੱਖ ਤਕਲੀਫ, ਹਰ ਥਾਂ ਦੇ ਇਹੀ ਸਾਂਝੀ ਥਾਂ ਜਿੱਥੇ ਬੈਠ ਕੇ ਲੋਕ ਬੈਠ ਸਕਦੇ ਨੇ, ਖੁੱਲੀ ਥਾਂ। ਸੋ ਇਹਨਾਂ ਥਾਵਾਂ ਨੂੰ ਲੋਕਾਂ ਦੀ, ਜਿੱਥੇ ਲੋਕਾਂ ਦੀ ਚੋਇਸ ਹੈ, ਲੋਕਾਂ ਦੀ ਚੋਇਸ ਤੇ ਪਹਿਰਾ ਦੇਣ ਲਈ ਅਸੀਂ ਲੋਕ ਬੈਠੇ ਹਾਂ।
ਅਸੀਂ ਤਾਂ ਜੋ ਸਾਰੇ ਪਿੰਡ ਵਾਲੇ ਫੈਸਲਾ ਕਰ ਲੈਣਗੇ, ਬਿਲਕੁਲ ਉਹਦੇ ਨਾਲ ਖੜੇ ਆ।
ਹੈਲੋ ਹੈਲੋ,
ਅਗਰ ਪਿੰਡ ਵਾਲੇ ਫੈਸਲਾ ਕਰਨਗੇ ਬਈ ਇੱਥੇ ਨਹੀਂ ਬਣਨਾ, ਤੇ ਫਿਰ ਬਿਲਕੁਲ ਬਣਨ ਨਹੀਂ ਦਿਆਂਗੇ, ਚਾਹੇ ਜਿਸ ਹੱਦ ਤੱਕ ਮਰਜ਼ੀ ਜਾਣਾ ਪਏ।
ਕਰਦਾ ਕਰਦਾ ਲਾਈਵ ਚੱਲਦਾ ਲਾਈਵ।
ਅਸੀਂ ਪਿੰਡ ਵਾਲਿਆਂ ਦੇ ਨਾਲ ਖੜੇ ਆ ਤੇ ਪੂਰਾ ਸਹਿਯੋਗ ਕਰਾਂਗੇ ਜੋ ਇਹਨਾਂ ਦਾ ਫੈਸਲਾ ਹੋਊਗਾ। ਸਵੇਰੇ ਇਹ ਫੈਸਲਾ ਹੋਇਆ, ਸਵੇਰੇ ਬੈਠ ਕੇ ਸਾਰੇ ਪਿੰਡ ਵਾਲੇ ਆਪਸ ਚ ਇੱਕ ਵਾਰੀ ਦੁਬਾਰਾ ਮਤਾ ਪਾ ਲੈਣਗੇ ਤੇ ਉਹ ਮਤਾ ਇਹਨਾਂ ਨੂੰ ਹੈਂਡਓਵਰ ਕਰ ਦਾਂਗੇ ਵੀ ਬਿਲਕੁਲ ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ ਮੁਹੱਲਾ ਕਲੀਨਿਕ, ਤੁਸੀਂ ਜਿੱਥੇ ਬਣਾਉਣਾ ਕਿਤੇ ਹੋਰ ਬਣਾ ਲਓ।
ਹੂੰ
ਇੰਨਾ ਇੱਥੇ ਡਿਸਪੈਂਸਰੀ ਬਣੀ ਪਈ ਹੈ ਸਰਕਾਰ ਵੱਲੋਂ, ਆ ਨਾਲ ਤਾਂ ਬਣੀ ਪਈ ਹੈ ਜਿੱਥੇ ਢਾਬਾ ਠਾਣਾ ਹੈ, ਉੱਥੇ ਕਰ ਲਓ, ਕਿਤੇ ਹੋਰ ਕਰ ਲਓ ਤੁਸੀਂ
ਜਿੱਥੇ
ਨਹੀਂ ਹੈਗੀ ਆਪਣੇ ਪਿੰਡ 'ਚ ਹੈਗੀ ਆ,
ਲਾਰੇ
ਕੋਈ ਸਾਂਝੀ ਥਾਂ।
ਲਾਹਾਰੇ ਹੈਗੀ
ਬਣੀ ਹੋਈ ਆ ਜੀ,
ਹਾਂ, ਲੋਹਾਰੇ ਪਿੰਡ ਦੇ ਵਿੱਚ ਹੀ ਡਿਸਪੈਂਸਰੀ ਹੈ, ਤੁਸੀਂ
ਡਿਸਪੈਂਸਰੀ ਆਪਣੇ ਪਟਵਾਰਖਾਨੇ ਦੇ ਨਾਲ ਆ ਜੀ।
ਉਹਨੂੰ ਵੱਡੀ ਕਰ ਲੈਣ,
ਉਹਨੂੰ ਯੂਟਿਲਾਈਜ਼ ਕਰ ਲਓ। ਉਹਦੀ ਅੱਗੇ ਮੈਨੂੰ ਅੱਜ ਕੋਈ ਦੱਸ ਰਿਹਾ ਸੀ ਵੀ ਉਹਦੀ ਛੱਤ ਚੋਈ ਜਾਂਦੀ, ਉਹ ਤੇ ਬੁਰਾ ਹਾਲ ਹੈ, ਡਾਕਟਰਾਂ ਤੋਂ ਬੈਠ ਨਹੀਂ ਹੁੰਦਾ। ਤੁਸੀਂ ਉਹਦੇ ਲਈ ਕੋਈ ਸੋਰਸ ਪੈਸੇ ਲੈ ਆਓ। ਸੋ ਐਵੇਂ ਨਵੇਂ ਕਨਸੈਪਟ ਤੇ ਨਵੀਂ ਵਾਹ ਵਾਹ ਖੱਟਣ ਲਈ ਮੈਂ ਸਮਝਦਾ ਵੀ ਐ ਲੋਕਾਂ ਦੇ ਉੱਤੇ ਤਜਰਬੇ ਨਹੀਂ ਕਰਨੇ ਚਾਹੀਦੇ। ਧੰਨਵਾਦ।
ਕੋਈ ਹੋਰ ਜਗ੍ਹਾ ਸੁਜੈਸਟ ਕੀਤੀ ਸਰ ਇਹਨਾਂ ਨੇ?
ਸਭ ਜਗ੍ਹਾ ਬਹੁਤ ਨੇ, ਇਹ ਸਰਕਾਰ ਨੇ ਫੈਸਲਾ ਲੈਣਾ, ਇਹ ਵਿਚਾਰੇ ਕਿਉਂ ਸੁਜੈਸਟ ਕਰਨ? ਫਿਰ ਇਹ ਹੋ ਜਾਂਦਾ ਵੀ ਇਹ ਫਲਾਨੇ ਬੰਦੇ ਨੇ ਉੱਥੇ ਸੁਜੈਸਟ ਕਰਤੀ। ਇਸ ਥਾਂ ਤੇ ਸਾਰੇ ਪਿੰਡ ਦਾ, ਸਾਰੇ ਨਗਰ ਦਾ ਫੈਸਲਾ ਹੈ ਬਈ ਇਸ ਥਾਂ ਦੇ ਉੱਤੇ ਨਹੀਂ ਬਣਨਾ।
ਨਹੀਂ ਬਣਨੀ ਚਾਹੀਦੀ।
ਉੱਥੇ ਬੈਠੇ ਆ ਸਤਪਾਲ ਲੋਹਾਰਾ ਜੀ ਨੇ, ਉਹਨਾਂ ਦੇ ਵਾਈਫ ਬੈਠੇ ਆ, ਉਹ ਅੱਜ ਆਪ ਨਹੀਂ ਸੀਗੇ। ਆ ਸਾਡੇ ਕਾਉਂਸਲਰ ਸਤਨਾਮ ਲੋਹਾਰਾ ਜੀ ਨੇ, ਦੋ ਇਸ ਇਲਾਕੇ ਚੋਂ ਕਾਉਂਸਲਰ ਨੇ ਇਸ ਪਿੰਡੋਂ, ਦੋਨੋਂ ਆ ਖੜੇ ਨੇ ਤੇ ਸਾਰੇ ਬਾਕੀ ਗੁਰਦੁਆਰਾ ਕਮੇਟੀ ਖੜੀ ਹੈ, ਸਾਰੇ ਮੋਤਵਾਰ ਖੜੇ ਆ। ਸਭ ਦਾ ਇਹ ਫੈਸਲਾ ਹੈ ਬਈ ਇੱਥੇ ਇਸ ਚੀਜ਼ ਦੀ ਨਹੀਂ ਜ਼ਰੂਰਤ ਤੇ ਇਹ ਨਹੀਂ ਬਣਨਾ ਚਾਹੀਦਾ। ਧੰਨਵਾਦ।